ਸਤਿ ਸ਼੍ਰੀ ਅਕਾਲ ਦੋਸਤੋ, YouTube channel ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਦੋਸਤ Karam Brar Ganganagar ਤੋਂ। ਜਿਵੇਂ ਤੁਸੀਂ ਦੇਖਦੇ ਹੋ ਵੀ ਆਪਣੀਆਂ ਪੋਸਟਾਂ ਆਪਣੇ ਚੈਨਲ ਦੇ ਨਾਮ ਦੀ ਤਰ੍ਹਾਂ ਪੁਰਾਣੇ ਸਿੰਗਰਾਂ ਦੇ ਰਿਲੇਟਡ ਹੁੰਦੀਆਂ। ਸੋ ਅੱਜ ਮੈਂ ਪੰਜਾਬ ਦੀ ਜਗਤ ਦੀ ਸਭ ਤੋਂ ਮਹਾਨ ਜੋੜੀ, ਗਾਇਕ ਜੋੜੀ ਸ਼੍ਰੀ ਮੁਹੰਮਦ ਸਦੀਕ ਜੀ ਅਤੇ ਬੀਬਾ ਰਣਜੀਤ ਕੌਰ ਜੀ ਬਾਰੇ ਕੁਝ ਜਾਣਕਾਰੀ ਤੁਹਾਨੂੰ ਸ਼ੇਅਰ ਕਰਨੀ ਚਾਹੁੰਦਾ। ਉਦੋਂ ਪਹਿਲਾਂ ਦੋਸਤੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜੇ ਤੁਸੀਂ ਹਾਲੇ ਤੱਕ ਆਪਣਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਵੀਡੀਓ ਦੇ ਨੀਚੇ ਆ ਰਹੇ ਲਾਲ ਬਟਨ 'ਤੇ ਆਪਣਾ ਸਬਸਕ੍ਰਾਈਬ ਚੈਨਲ ਕਰਕੇ ਘੰਟੀ ਵਾਲਾ ਨਿਸ਼ਾਨ ਕਲਿੱਕ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਿੱਧੇ ਤੁਹਾਡੇ ਫੋਨ 'ਚ ਜਲਦੀ ਤੋਂ ਜਲਦੀ ਪਹੁੰਚਿਆ ਕਰਨ। ਨਾਲੇ ਆਪਣੇ ਕੀਮਤੀ ਸੁਝਾਅ ਦੋਸਤੋ ਥੱਲੇ ਕਮੈਂਟਾਂ 'ਚ ਜ਼ਰੂਰ ਦਿਓ ਹਰੇਕ ਵੀਡੀਓ ਬਾਰੇ। ਨਾਲੇ ਇਹ ਵੀ ਜ਼ਰੂਰ ਦੱਸਿਓ ਵੀ ਹੋਰ ਕਿਹੜੇ ਸਿੰਗਰ 'ਤੇ ਆਪਾਂ ਵੀਡੀਓ ਕਰੀਏ। ਅਤੇ ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅੱਜ ਦੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਦੋਸਤੋ। ਅੱਜ ਦੀ ਜਿਹੜੀ ਇਹ ਗੱਲ ਹੈ, ਇਹ ਅੱਜ ਦੇ ਦਿਨ ਸਪੈਸ਼ਲ ਮੈਂ ਤਾਂ ਕੀਤੀ ਹੈ। ਅੱਜ ਦੇ ਦਿਨ 4 ਮਾਰਚ 1967 ਨੂੰ ਮੁਹੰਮਦ ਸਦੀਕ ਸਾਹਿਬ ਦਾ ਰਣਜੀਤ ਕੌਰ ਜੀ ਨਾਲ ਮੇਲ ਹੋਇਆ ਸੀ, ਉੱਥੋਂ ਇਹ ਜੋੜੀ ਬਣੀ ਸੀ। ਉਦੋਂ ਪਹਿਲਾਂ ਸਦੀਕ ਸਾਹਿਬ ਸਟੇਜੀ ਪ੍ਰੋਗਰਾਮ ਵੀ।